ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਸਾਰੇ ਠੀਕ ਠਾਕ ਹੋਣਗੇ। ਸਵਾਗਤ ਆ ਤੁਹਾਡਾ ਆਪਣੇ ਚੈਨਲ ਭੁੱਲਰ ਡੇਅਰੀ ਫਾਰਮ ਕਾਲੀਆ ਦੇ। ਦੋਸਤੋ, ਅੱਜ ਪਹੁੰਚੇ ਆ ਖੰਨੇ, ਪੰਦਰਾਂ ਤਰੀਕ ਨੂੰ ਪਸ਼ੂ ਮੰਡੀ ਲੱਗੀ ਆ ਤੇ ਠੀਕ ਹੀ ਆ, ਮੰਦਾ ਚੰਗਾ ਦੋਵੇਂ ਚੱਲ ਰਹੇ ਆ, ਮੰਦਾ ਵੀ ਆ ਤੇ ਚੰਗਾ ਵੀ ਆ। ਤੇ ਦੋਸਤੋ, ਦੂਜਾ ਨਾਂ ਕੀ ਲਈਦਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਆ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਹਰ ਮੰਡੀ ਜਾਈਦੀ ਵੀਡੀਓ ਬਣਾਈ ਦੀ। ਜੇ ਕਿਸੇ ਨੇ ਘਰ ਵਾਸਤੇ ਵੀਡੀਓ ਬਣਾਉਣੀ ਆ, ਨੰਬਰ ਦਿੱਤਾ ਹੁੰਦਾ ਹੈ, ਸੰਪਰਕ ਕਰ ਲਿਆ ਕਰੋ। ਆਪਾਂ ਭਾਵੇਂ ਲਾਗੇ ਨੇੜੇ ਦੂਰ ਆ, ਜਿੱਦਾਂ ਵੀ ਆ ਗੱਲ ਕਰਕੇ ਪਹੁੰਚ ਜਾ ਕਰਾਂ, ਦੋ ਡੰਗਰ ਭਾਵੇਂ ਚਾਰ ਡੰਗਰ ਆ। ਤੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰਿਆ ਕਰੋ, ਜਿਹੜਾ ਲਾਲ ਜਿਹਾ ਨਿਸ਼ਾਨ ਉਹ ਤੇ ਇੱਟ ਮਾਰੋ, ਗੂਠਾ ਮਾਰੋ, ਜੋ ਮਰਜ਼ੀ ਉਹਨੂੰ ਨੱਪ ਲਿਆ ਕਰੋ, ਉਹਦੇ ਨਾਲ ਹੱਲਾਸ਼ੇਰੀ ਮਿਲਦੀ ਆ। ਇੰਨੀ ਗਰਮੀ 'ਚ ਖੇਮ ਕਰਨੋਂ ਖੰਨੇ ਵੀਡੀਓ ਬਣਾਉਣ ਆਈਦਾ, ਇੰਨੇ ਨਾਲ ਸਾਨੂੰ ਹੱਲਾਸ਼ੇਰੀ ਜੀ ਮਿਲ ਜਾਂਦੀ ਆ। ਤੇ ਆਓ ਮਿਲਦੇ ਆ ਵੀਡੀਓ 'ਚ, ਜਾਣਦੇ ਆ ਰੇਟ ਭਾ ਕੀ ਚੱਲਦਾ। ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰਿਆ ਕਰੋ WhatsApp ਦੇ ਵਿੱਚ, ਕਿਉਂਕਿ ਜੇ ਕਿਸੇ ਨੇ ਪਸ਼ੂ ਜਿੰਨੇ ਕੁ ਲੈਣਾ ਹੁੰਦਾ ਉਹਦੇ ਕੋਲ ਡੰਗਰ ਮਾਲ ਪਹੁੰਚ ਜਾ ਕਰੇ ਵੀਡੀਓ। ਧੰਨਵਾਦ ਸਾਰਿਆਂ ਦਾ, ਮਿਲਦੇ ਵੀਡੀਓ। ਲਓ ਦੋਸਤੋ, ਨਗੀਨਾ ਮੰਡੀ ਦਾ ਹੈ, ਅੱਗੇ ਵੀ ਇੱਕ ਵਿਖਾਇਆ ਹੈ, ਪਰ ਆ ਵੀ ਨਗੀਨੇ ਆ, ਮੋਹਰਾ ਨਸਲ ਦੇ ਵਿੱਚ, ਪਤਲਾ ਸਿੰਗ ਤੇ ਪਤਲੀ ਫੇਸ ਕੁਆਲਿਟੀ ਤੇ ਪਤਲਾ ਬਿਲਕੁਲ ਚੰਮ ਪਤਲਾ। ਤੇ ਪਿੱਛੇ ਦੀ ਕੁਆਲਿਟੀ ਚੈੱਕ ਕਰੋ, ਆਰਡਰ ਕੁਆਲਿਟੀ। ਤੇ ਪਿੱਠ ਪੁੜਾ ਵੇਖੋ, ਦੋ ਤੋਂ ਢਾਈ ਫੁੱਟ ਦਾ ਪਿੱਠ ਪੁੜਾ ਚੌੜਾ ਹੈ, ਸੋਖਣਾ ਲਾਇਆ ਬਾਊ। ਤੇ ਫੇਸ ਕੁਆਲਿਟੀ ਫੇਰ ਚੈੱਕ ਕਰੋ, ਬਹੁਤ ਸ਼ਾਨਦਾਰ। ਤੇ ਨਾੜ ਕੱਲੀ ਕੱਲੀ ਦੀਦੀ ਤੁਹਾਨੂੰ ਦੀਦੀ ਨਹੀਂ ਚਮਕਦੀਆਂ ਐ ਧੁੱਪ ਵਿੱਚ। ਤੇ ਆਰਡਰ ਕੁਆਲਿਟੀ ਚੈੱਕ ਕਰੋ ਤੁਸੀਂ, ਗਾਵਾਂ ਵਰਗੀ ਆਰਡਰ ਕੁਆਲਿਟੀ ਆ, ਦੇਖ ਸਕਦੇ ਜੋ। ਇੱਕ ਤਾਂ ਵੱਜਦੇ ਫਿਰਦੇ ਹੁੰਦੇ ਨਾ, ਟਾਈਟ ਆਰਡਰ ਕੁਆਲਿਟੀ ਆ। ਤੇ ਬਹਿਣੀ ਵਾਲੇ ਪਾਸੋਂ ਦੋਸਤੋ ਥਣ ਵੇਖੋ, ਗਿੱਠ ਗਿੱਠ ਦੇ ਥਣ ਤੇ ਵਿਰਲ ਦੇ ਉਹ ਵੀ, ਬਹੁਤ ਸੋਹਣੀ ਝੋਟੀ। ਬਾਕੀ ਕਰਦੇ ਗੱਲ ਕਿੰਨਵਾਂ ਸੂਆ, ਕੀ ਡਿਮਾਂਡ ਆ। ਸਤਿ ਸ਼੍ਰੀ ਅਕਾਲ ਜੀ।
ਸ੍ਰੀ ਅਕਾਲ ਜੀ ਬਾਈ।
ਕਿੰਨਵਾਂ ਸੂਆ ਬਾਈ?
ਤੀਜਾ ਬਾਈ।
ਤੀਜਾ ਸੂਆ। ਕਿੰਨੇ ਦਿਨ ਹੋ ਗਏ?
ਇਹ ਅੱਜ ਹੀ ਸੂਈ ਆ ਬਾਈ ਅਭੀ।
ਅਜੇ ਬੋਲੇ ਮੰਨ ਲਾ ਵੀ ਠੀਕ ਹੈ, ਸਾਫ਼ ਵੀ ਨਹੀਂ ਕੀਤੀ ਅਜੇ।
ਨਾ ਜੀ ਨਾ, ਹਾਲੇ ਤਾਂ ਜੇਰ ਵੀ ਨਹੀਂ ਪਈ।
ਤੇ ਕੀ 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 ਉਮੀਦ ਆ ਦੁੱਧ ਦੀ?
ਦੁੱਧ ਇਹਦੇ ਬਾਈ ਬਾਈ ਕਿਲੋ ਦੁੱਧ ਦੇ ਦਿੰਦੀ ਹੈ। ਵੀਹ ਬਾਈ ਵੀਹ ਬਾਈ ਵੀਹ ਬਾਈ।
ਜਿੱਡਾ ਕੱਦ ਕਾਠ ਇਹਨੂੰ ਕੁਝ ਨਹੀਂ ਆਂਦਾ ਬਾਈ ਵੀ ਬਾਈ।
ਹਾਂਜੀ ਹਾਂਜੀ।
ਠੀਕ ਹੈ, ਕੀ ਡਿਮਾਂਡ ਕਰਦੇ ਜੀ?
ਡਿਮਾਂਡ ਦਾ ਬਾਈ ਡੇਢ ਦੀ ਦੇਵਾਂਗੇ।
ਡੇਢ ਦੀ ਦਵਾਂਗੇ, ਬਿਲਕੁਲ ਜਾਇਜ਼ ਰੇਟ ਬਿਲਕੁਲ।
ਹਾਂਜੀ ਹਾਂ।
ਤੇ ਮੋਬਾਈਲ ਨੰਬਰ ਦੱਸ ਦਿਓ।
ਮੋਬਾਈਲ ਨੰਬਰ ਅਠਾਨਵੇਂ ਪੰਜ ਪਚਵੰਜਾ ਉਣਾਸੀ ਦੋ ਗਿਆਰਾਂ।
ਹਾਂਜੀ, ਠੀਕ। ਤੋ ਬਈ ਮੋਹਰਾ ਨਸਲ ਦੇ ਵਿੱਚ ਝੋਟੀ ਬਹੁਤ ਸ਼ਾਨਦਾਰ ਤੇ ਸੂਣ ਵਾਲੀ ਆ, ਕਰਮਾਂ ਵਾਲੀ। ਦਸ ਮਿੰਟ ਲੈ ਲੈ, ਪੰਦਰਾਂ ਮਿੰਟ ਲੈ ਲੈ, ਅੱਧਾ ਘੰਟਾ ਲੈ ਜੇ, ਸੁੱਖ ਸੁਖਾਣਾ ਸੂਪੇ। ਤੇ ਕਿਸੇ ਗੱਲੋਂ ਕੁੱਸੀ ਨਹੀਂ, ਵੇਖ ਸਕਦੇ ਤੁਸੀਂ। ਆਰਡਰ ਕੁਆਲਿਟੀ ਡੱਕੀ ਮਾੜੀ ਬਾਈ, ਡੱਕੀ ਡੱਕੀ। ਆਰਡਰ ਕੁਆਲਿਟੀ ਚੈੱਕ ਕਰੋ। ਬਸ ਸੂਣ ਦੇ ਟਾਈਮ ਤੇ ਆਈ ਆ, ਕੋਈ ਦਸ ਪੰਦਰਾਂ ਮਿੰਟ ਲੈ ਜੇ, ਘੰਟਾ ਲੈ ਜੇ, ਲੈ ਆ ਤੇ ਸੁੱਖ ਸੁਖਾਣਾ ਸੂਪੇ। ਇਹੋ ਜਿਹਾ ਡੰਗਰ ਲੈਣੀਆਂ ਕਰਦਾ। ਕੱਦ ਕਾਠ ਬਹੁਤ ਸ਼ਾਨਦਾਰ, ਫੇਸ ਕੁਆਲਿਟੀ ਵੇਖੋ ਤੁਸੀਂ, ਬਹੁਤ ਸੋਹਣੀ ਝੋਟੀ ਆ। ਪਤਲਾ ਚੰਮ, ਚੰਗਾ ਪਿੱਠ ਪੂੜਾ। ਨਹੀਂ ਨਹੀਂ, ਪਤਲਾ ਚੰਮ, ਕਿਉਂ ਮੋਟਾ ਆਖੀਏ।
ਤੇ ਥਣ ਵੇਖ ਸਕਦੇ ਹੋ ਤੁਸੀਂ, ਆ ਬਹਿਣੀ ਵਾਲੇ ਪਾਸਿਓਂ ਦੋਸਤੋ ਥਣ ਵੇਖੋ, ਬਹੁਤ ਸ਼ਾਨਦਾਰ ਥਣ ਬੰਦ ਹੈ। ਤੇ ਬਾਈ ਆਂਦਾ ਮੈਨੂੰ ਸੰਗ ਆਉਂਦੀ ਆ ਤੇ ਇਹਦੀ ਡਿਟੇਲ ਤੁਹਾਨੂੰ ਮੈਂ ਦੱਸ ਦੇਣਾ, ਮੈਨੂੰ ਦੱਸੀ ਬਾਈ ਨੇ। ਦੂਜੇ ਸੂਏ ਸੂਣੀ ਆ, ਸੂਣ ਦਾ ਤੁਹਾਨੂੰ ਦੱਸਤਾ ਵੀ ਅੱਧਾ ਘੰਟਾ ਲੈ ਜੇ, ਪੰਦਰਾਂ ਮਿੰਟ ਲੈ ਜੇ। ਤੇ ਦੁੱਧ ਬਾਈ ਆਖਾਂ ਤੇ ਕਿੰਨਾ ਦੁੱਧ ਬਾਈ? ਵੀਹ ਲੀਟਰ ਬਾਈ ਆਂਦਾ ਵੀ ਦੁੱਧ ਚਵਾ ਕੇ ਦਵਾਂਗੇ ਤੇ ਦੂਜੇ ਸੂਏ ਸੂਣਾ ਏ, ਖੜਨ ਨੂੰ ਅੱਧਾ ਘੰਟਾ ਲੈ ਜੇ, ਪੰਦਰਾਂ ਮਿੰਟ ਲੈ ਜੇ। ਤੇ ਡਿਮਾਂਡ ਸਵਾ ਦੋ ਡਿਮਾਂਡ ਕਰਦੇ ਆ।
ਸਵਾ ਦੋ ਜੀ। ਕਿੰਨਾ ਬਾਰੇ?
ਤੇ ਉਰਾਂ ਹੀ ਤੇ ਨੰਬਰ ਦੱਸ।
ਅਠਾਸੀ ਸੱਤ ਸੌ ਤੇਈ ਤਿਰਾਨਵੇਂ ਜ਼ੀਰੋ ਚੁਰਾਨਵੇਂ।
ਹਾਂ ਠੀਕ, ਤੇ ਬਾਈ ਨਾਲ ਕਰ ਲਿਓ। ਬਹੁਤ ਸੋਹਣੀ ਝੋਟੀ, ਸ਼ਾਨਦਾਰ ਝੋਟੀ ਆ, ਵੇਖ ਸਕਦੇ ਹੋ ਤੁਸੀਂ। ਫੇਰ ਸੂਣ ਵਾਲੀ ਆ, ਕਰਮਾਂ ਵਾਲੀ। ਕਿੰਨਾ ਟਾਈਮ ਲੈ ਜੇ, ਅੱਧਾ ਘੰਟਾ ਲੈ ਜੇ, ਸੁੱਖ ਸੁਖਾਣਾ ਸੂਵੇ ਬਸ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਬਹੁਤ ਸ਼ਾਨਦਾਰ ਝੋਟੀ ਇਹ ਵੀ, ਸਿੰਗ ਖੁੱਲਾ, ਫੇਸ ਕੁਆਲਿਟੀ ਸੋਹਣੀ ਤੇ ਇਹਦਾ ਵੀ ਕੱਦ ਕਾਠ ਉਹਦੇ ਜਿੱਡਾ ਹੀ ਆ। ਪਿੱਠ ਪੂੜਾ ਵੀ ਚੈੱਕ ਕਰ ਸਕਦੇ ਆ ਜੋ, ਉਹਦੇ ਵਰਗੀ ਬੰਤਰ ਸੇਮ। ਡੱਕੀ ਮੜੀ ਤੇ ਅਡਰ ਕੁਆਲਿਟੀ ਚੈੱਕ ਕਰੋ, ਗਾਵਾਂ ਵਰਗੀ ਅਡਰ ਕੁਆਲਿਟੀ ਆ ਦੋਸਤੋ। ਡੱਕੀ ਡੱਕੀ ਬਾਈ। ਥਣ ਵੇਖ ਸਕਦੇ ਹੋ ਤੁਸੀਂ, ਬਹਿਣੀ ਵਾਲੇ ਪਾਸਿਓਂ ਥਣ ਆ, ਬਹੁਤ ਸੋਹਣਾ ਥਣ ਲੱਗਾ, ਸਿੰਗ ਖੁੱਲਾ, ਫੇਸ ਸੇਮ ਉਹਦੇ ਵਰਗੀ, ਬੰਤਰ ਵੱਲੋਂ, ਹਾਈਟ ਵੱਲੋਂ, ਕੱਦ ਕਾਠ ਵੱਲੋਂ ਬਹੁਤ ਸੋਹਣੀ ਝੋਟੀ ਹੈ। ਤੇ ਲੈ ਬਾਕੀ ਬਾਈ ਜੀ ਉਹਨਾਂ ਨਾਲ ਕਰਾਂਗੇ ਗੱਲ, ਕਿੰਨਵਾਂ ਸੂਆ ਹੈ ਤੇ ਕਿੰਨੇ ਦਿਨ ਬਾਕੀ ਹੈ। ਜੈਡ ਬਲੈਕ ਆ, ਸਿੰਗ ਥੋੜਾ ਜਿਹਾ ਇਹਦਾ ਵੀ ਖੁੱਲਾ, ਝੋਟੀ ਵੀ ਭਲੀ ਮਾਨਸ ਜੀ ਲੱਗਦੀ ਆ, ਨਹੀਂ ਤਾਂ ਇੱਥੇ ਆਮ ਡੰਗਰ ਡਰੀ ਜਾਂਦੇ ਕਈ। ਪੂਛ ਦੇ ਵਿੱਚ ਇੱਕ ਅੱਧਾ ਵਾਲ ਕੋਈ ਚਿੱਟਾ ਲੱਗਦਾ, ਨਹੀਂ ਤੇ ਨਹੀਂ। ਤੇ ਬਾਕੀ ਕਰਦੇ ਭਾਊ ਜੀ ਉਹਨਾਂ ਨਾਲ ਗੱਲ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ।
ਕਿੰਨਵਾਂ ਸੂਆ ਜੀ?
ਤੀਜਾ ਸੂਆ ਜੀ।
ਸੂਣ ਵਾਲੀ ਹੈ ਜੀ?
ਸੂਈ।
ਸੂਈ ਕਿੱਦਣ ਦੀ?
ਇਹਨੂੰ ਕੋਈ ਅੱਠ ਦਿਨ ਹੋ ਗਏ, ਅੱਠ ਦਿਨ ਹੋਏ।
ਪਰਸੋਂ, ਅੱਠ ਦਿਨ ਜਾਣੀ ਦੁੱਧ ਤੇ ਆ ਗਈ ਹੈ।
ਹਾਂਜੀ, ਹਾਂ, ਦੁੱਧ ਤੇ ਆ ਗਏ।
ਕਿੰਨਾ ਦੁੱਧ ਹੈ ਮਿਣਵਾ ਕੰਡੇ ਵਾਲਾ, ਭਾਵੇਂ ਦੋ ਟਾਈਮ ਤੋਲੇ ਤਿੰਨ।
ਦੋ ਸਤਾਰਾਂ ਕਿਲੋ ਮਿਨੀਮਮ ਕੰਡੇ ਵਾਲੀ। ਹਾਂ, ਆਪਾਂ ਤੋਲ ਕੇ ਲਵੋ, ਕੋਈ ਗੱਲ ਨਹੀਂ।
ਕੀ ਰੇਟ ਆ ਜੀ?
ਰੇਟ ਇੱਕ ਚਾਲੀ ਕਰਦੇ, ਇੱਕ ਚਾਲੀ ਮੁੱਲ ਕਰਦੇ।
ਹਾਂਜੀ, ਇੱਕ ਚਾਲੀ।
ਹਾਂਜੀ ਹਾਂਜੀ, ਮਾਨਤਾ ਅਠਾਨਵੇਂ ਸੱਤ ਅੱਸੀ ਤੇਰਾਂ ਜ਼ੀਰੋ ਪਚਾਨਵੇਂ।
ਮਾਨ ਤਾਨ ਮੌਕੇ ਤੇ। ਨੰਬਰ ਦੱਸ ਦਿਓ। ਹਾਂਜੀ, ਠੀਕ ਹੈ ਜੀ। ਲਓ ਦੋਸਤੋ, ਮੰਡੀ ਦਾ ਨਗੀਨਾ ਚੈੱਕ ਕਰੋ। ਹਾਈਟ ਸਾਢੇ ਪੰਜ ਤੋਂ ਪੌਣੇ ਛੇ ਫੁੱਟ ਦੇ ਵਿੱਚ ਕੱਦ ਕਾਠ ਤੇ ਪਿੱਠ ਪੂੜਾ ਫੋਨ ਦੇ ਵਿੱਚ ਤੁਹਾਨੂੰ ਸੋਖਣਾ ਦੀਦਾ ਹੀ ਆ। ਬਹੁਤ ਸ਼ਾਨਦਾਰ ਝੋਟੀ ਆ, ਚੰਗੇ ਵਜਨ ਵੱਟੇ ਵਾਲੀ ਤੇ ਸਿੱਧਾ ਲੱਕ ਤੇ ਨਿੱਕੀ ਬੱਖੀ, ਬਹੁਤ ਸੋਹਣੀ ਝੋਟੀ, ਅਡਰ ਕੁਆਲਿਟੀ ਵੇਖ ਸਕਦੇ। ਲੈ ਬਾਪੂ ਜੀ, ਸਿੰਗ ਆ ਥੋੜਾ ਜਿਹਾ ਖੁੱਲਾ, ਦੁੱਧ ਵਾਲੀ ਝੋਟੀ ਆ, ਸਿੰਗ ਨੂੰ ਫੇਸ ਕੁਆਲਿਟੀ ਬਹੁਤ ਸੋਹਣੀ ਆ, ਸਿੰਗ ਥੋੜਾ ਜਿਹਾ ਖੁੱਲਾ ਤੇ ਵਜਨ ਵੱਟਾ ਬਹੁਤ ਸੋਹਣਾ, ਨਿੱਕੀ ਵੱਖੀ ਦੀ ਮੱਝ ਆ ਤੇ ਚੰਗਾ ਪਿੱਠ ਪੂੜਾ ਚੌੜਾ, ਸ਼ਾਨਦਾਰ। ਤੇ ਥਣਾਂ ਦੀ ਬਣਤਰ ਦੋਸਤੋ ਵੇਖ ਸਕਦੇ ਤੁਸੀਂ, ਬਹਿਣੀ ਵਾਲੇ ਪਾਸਿਓਂ ਥਣ ਬਹੁਤ ਸੋਹਣਾ ਥਣ ਲੱਗਾ।
ਤੇ ਕਿਸੇ ਗੱਲੋਂ ਕੁਸੀ ਨਹੀਂ ਗੀ, ਦੋ ਢਾਈ ਫੁੱਟ ਦਾ ਪਿੱਠ ਪੂੜਾ ਚੌੜਾ। ਬਾਕੀ ਕਰਦੇ ਹਾਂ ਗੱਲ। ਸਤਿ ਸ਼੍ਰੀ ਅਕਾਲ ਬਾਪੂ ਜੀ, ਹੋਰ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਜੀ। ਹਾਂਜੀ ਹਾਂਜੀ,
ਮਹਾਰਾਜ ਸਵੰਡਰ ਨਹੀਂ ਕਰੇ। ਬਹੁਤ ਸੋਹਣੀ ਮੱਝ ਤੁਹਾਡੀ।
ਠੀਕ ਹੈ ਜੀ।
ਕਿੰਨਵਾਂ ਸੂਆ ਜੀ?
ਇਹਦਾ ਤੀਜਾ ਜੀ।
ਤੀਜਾ ਸੂਆ। ਕਿੰਨੇ ਦਿਨਾਂ ਦੀ ਸੂਈ ਹੈ?
ਇਹ ਪਰਸੋਂ ਦੀ ਸੂਈ ਆ।
ਪਰਸੋਂ। ਬੋਲੇ 'ਚ ਚੱਲ ਰਹੀ।
ਬੌਲੇ ਚ ਬੌਲਾ ਦਸ, ਸਾਢੇ ਨੌ, ਦਸ ਕਿਲੋ।
ਕਿੰਨਾ ਬੋਲਾ ਤੇ ਕਿੰਨਾ ਦੁੱਧ ਕਰ ਜਾਂਦੀ ਹੈ?
ਦੁੱਧ ਚੌਦਾਂ ਪੰਦਰਾਂ ਕਿਲੋ ਕਰ।
ਚੌਦਾਂ ਪੰਦਰਾਂ। ਕੀ ਡਿਮਾਂਡ ਕਰਦੇ
ਡਿਮਾਂਡ ਇੱਕ ਪੈਂਤੀ ਮੰਗ।
ਤੇ ਮਾਨਤਾਨ ਮੌਕੇ ਤੇ?
ਮਾਣ ਤਾਣ ਮੌਕੇ ਤੇ ਕਰਾਂਗੇ।
ਨੰਬਰ ਦੱਸ ਦਿਓ।
ਨੰਬਰ ਸਤਾਨਵੇਂ ਸੱਤ ਸੌ ਛਿਆਨਵੇਂ ਤਰੇਹਠ ਇੱਕ ਸੌ ਤੇਤੀ।
ਹਾਂਜੀ, ਠੀਕ ਹੈ ਜੀ। ਲਓ ਵੀਰ ਉਹਨਾਂ ਕੋਲ ਮੋਹਰਾ ਨਸਲ ਦੀ ਝੋਟੀ ਆ। ਫੇਸ ਕੁਆਲਿਟੀ ਚੈੱਕ ਕਰੋ ਤੁਸੀਂ, ਬਹੁਤ ਸ਼ਾਨਦਾਰ। ਤੇ ਪਿੱਠ ਪੂੜਾ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਖੂਬਸੂਰਤ ਆ। ਲੈ ਬਾਈ, ਚੰਗਾ ਪਿੱਠ ਪੂੜੇ ਦੀ ਮਾਲਕ ਤੇ ਚੰਗੀ ਹਾਈਟ, ਚੰਗੇ ਵਜਨ ਵੱਟੇ ਵਾਲੀ ਆ। ਵੀਰ ਦਾ ਵੀ ਕੱਦ ਕਾਫੀ ਆ ਤੇ ਰਿੰਗ ਸਿੰਗ ਆ। ਜਿਹੜੇ ਤੁਹਾਨੂੰ ਉਠਾ ਨਾ ਬਹਿਣੀ ਵਾਲੇ ਪਾਸੋਂ ਡਾਕਲਾ ਬੰਨ ਲਾ ਬਾਈ, ਬੰਨ ਲਾ ਬੰਨ ਲਾ। ਥਾਣਾ ਤੁਹਾਨੂੰ ਬੰਨ ਕੇ ਉਹ ਵੀ ਵਿਖਾਉਣੇ ਆ, ਕਿਉਂ ਤਸੱਲੀ ਹੋ ਜਾਂਦੀ ਰੀਝ ਨਾਲ। ਤੇ ਬਹੁਤ ਸੋਹਣਾ ਥਣ ਲੱਗਾ ਝੋਟੀ ਨੂੰ, ਆ ਚੈੱਕ ਕਰ ਸਕਦੇ ਤੁਸੀਂ। ਲੰਮਾ ਲੰਮਾ ਤੇ ਪਤਲਾ ਤੇ ਵਿਰਲ ਵੀ ਸਾਪੋਂ ਜ਼ਿਆਦਾ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ।
ਕਿੰਨਵਾਂ ਸੂਆ ਵੀਰ ਜੀ?
ਇਹ ਦੂਜੇ ਸੂਏ ਸੂਈ ਹੈ ਜੀ।
ਕਿੰਨੇ ਦਿਨ ਹੋ ਗਏ ਆ?
ਇਹਨੂੰ ਹੋ ਗਏ ਅੱਜ ਸਤਾਰਾਂ ਅਠਾਰਾਂ ਦਿਨ ਸੂਈ ਨੂੰ।
ਜਾਣੀ ਕਿ ਫੁੱਲ ਦੁੱਧ ਤੇ ਆ।
ਹਾਂਜੀ।
ਕਿੰਨਾ ਦੁੱਧ ਆ ਟਾਈਮ ਐ ਮਿਣਵਾ?
ਦੁੱਧ ਬਾਰਾਂ ਕਿਲੋ ਤਿਆਰ ਹੈ ਜੀ।
ਕੀ ਡਿਮਾਂਡ ਕਰਦੇ ਜੀ?
ਹਾਂਜੀ, ਮਿਣਵਾ ਜੀ। ਡਿਮਾਂਡ ਇਹਦੀ ਇੱਕ ਪੰਜ ਕਰਦੇ ਜੀ।
ਦੇਣ ਲੈਣ
ਬਸ ਦੇ ਦੂੰਗਾ ਜੀ ਪੰਜ ਸੱਤ ਹਜ਼ਾਰ ਘੱਟ ਵੱਧ।
ਜਾਣੀ ਕਿ ਇੱਕ ਪੂਰੇ ਦੀ।
ਹਾਂਜੀ।
ਠੀਕ, ਮੋਬਾਈਲ ਨੰਬਰ ਦੱਸ ਦਿਓ।
ਅਠਾਸੀ ਸੱਤ ਸੌ ਪੱਚੀ ਇਕਹੱਤਰ ਇੱਕ ਸੌ ਪੈਂਹਠ।
ਠੀਕ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਆ, ਪੂਛ ਥੋੜੀ ਸਫੇਦ ਆ, ਪਤਲਾ ਚੰਮ ਤੇ ਦਰਮਿਆਨੀ ਹਾਈਟ ਕੱਦ ਦੀ ਆ। ਵੈਸੇ ਇਹ ਝੋਟੀ ਸੰਭਣ ਵਾਲੀ ਆ, ਸੰਭੀ ਕਿਸੇ ਤੋਂ ਘੱਟ ਆ ਤੇ ਪਤਲਾ ਚੰਮ। ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ, ਕਾਫੀ ਸ਼ਾਨਦਾਰ। ਥਣ ਭਾਂਡਾ ਵੀ ਚੰਗਾ, ਫੇਸ ਕੁਆਲਿਟੀ ਵੀ ਚੰਗੀ, ਬਸ ਇਹੋ ਵੀ ਥੋੜੀ ਜਿਹੀ ਲਿੱਸੀ ਰਹਿ ਗਈ ਆ, ਹੋਰ ਕੋਈ ਸ਼ੱਕ ਨਹੀਂ ਗਾ।
ਹਾਂਜੀ ਹਾਂਜੀ ਹਾਂਜੀ।
ਤੇ ਅਡਰ ਕੁਆਲਿਟੀ ਵੇਖ ਸਕਦੇ ਤੁਸੀਂ ਤੇ ਥਣ ਵੇਖ ਸਕਦੇ ਬਹਿਣੀ ਵਾਲੇ ਪਾਸੇ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ, ਵਧੀਆ ਜੀ।
ਕਿੰਨਵਾਂ ਸੂਆ ਜੀ?
ਬਾਈ ਇਹ ਪਹਿਲੇ ਸੂਏ ਸੂਈ ਹੈ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਚੌਥਾ ਦਿਨ ਹੈ ਇਸ ਸੂਈ ਨੂੰ।
ਕਿੰਨਾ ਬੋਲਾ ਤਿਆਰ ਹੈ?
ਹੁਣ ਇਹਦੇ ਕੋਲੇ ਸਾਢੇ ਛੇ ਸੱਤ ਕਿਲੋ ਹੈਗਾ ਜੀ।
ਅੱਠ ਨੌ ਲੀਟਰ ਕਰ ਜੂ।
ਜਾਂ ਅੱਠ ਨੌ ਕਿਲੋ ਦੇ ਦੂ, ਅੱਠ ਕਿਲੋ ਦੇ ਦੂਗੀ।
ਝੋਟੀ ਸ਼ੱਕ ਕੋਈ ਨਹੀਂ, ਲਿੱਸੀ ਆ,
ਹਾਂਜੀ, ਫਿੱਕੀ ਹੈ, ਕੁਆਲਿਟੀ ਹੈ, ਇਲਾਕਾ ਬਹੁਤ ਚੰਗਾ ਜੀ।
ਹੈ ਕੁਆਲਿਟੀ, ਪਤਲਾ ਚੰਮ ਬਿਲਕੁਲ, ਕੁਆਲਿਟੀ ਵੀ ਇੰਨਾ ਵੀ ਲਿੱਸੀ ਰਹੀ ਹੈ।
ਹਾਂਜੀ ਹਾਂਜੀ।
ਕੀ ਡਿਮਾਂਡ ਕਰਦੇ ਚੋ ਮੌਕੇ ਤੇ ਮਾਨਤਾਨ ਹੋ ਗਈ।
ਜੀ ਜੀ। ਮੁੱਲ ਤੇ ਪੈਂਹਠ ਕਰਦੇ ਆ ਜੀ। ਮੌਕੇ ਤੇ ਹਾਂਜੀ ਪੰਜਾਹ ਬਵੰਜਾ ਹਜ਼ਾਰ ਦਾ ਵੇਚਣ ਦਾ ਮਨ ਹੈ ਜੀ ਪੈਕੇਜ।
ਠੀਕ, ਨੰਬਰ ਦੱਸ ਦਿਓ।
ਅਠਾਨਵੇਂ ਸੱਤ ਸੌ ਸਤਾਸੀ ਸਤਾਹਠ ਪੰਜ ਸੌ ਛਿਆਹਠ।
ਠੀਕ ਹੈ। ਲਓ ਇੱਕ ਹੋਰ ਮੋਹਰਾ ਨਸਲ ਦੇ ਵਿੱਚ ਝੋਟੀ ਆ, ਪਤਲੇ ਚੰਮ ਦੀ, ਬਿਲਕੁਲ ਪਤਲਾ ਚੰਮ। ਅਡਰ ਕੁਆਲਿਟੀ ਦੋਸਤੋ ਚੈੱਕ ਕਰੋ, ਇੰਨੀਆਂ ਵਿਖਾਈਆਂ ਪਰ ਇੰਨੀ ਟਾਈਟ ਅਡਰ ਕੁਆਲਿਟੀ ਮੈਂ ਨਹੀਂ ਵੇਖੀ ਝੋਟੀ ਕਿਸੇ ਦੀ। ਗੁੰਦੀ ਪਈ ਝੋਟੀ, ਸਿੰਗ ਰਿੰਗ ਸਿੰਗ, ਪਿੱਠ ਪੁੜਾ ਬਹੁਤ ਸੋਹਣਾ ਤੇ ਲੋਹੇ ਪੰਨ ਦੇ ਵਿੱਚ ਆਉਂਦੀ। ਡਾਕਲਾ ਕੋਈ ਡਾਕਲਾ। ਅਡਰ ਕੁਆਲਿਟੀ ਦੋਸਤੋ ਚੈੱਕ ਕਰੋ। ਡਾਕਲਾ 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 ਕੋਈ ਨਹੀਂ, ਇੱਧਰ ਲਾਇਆ ਕਰ ਜਾਂਦੇ ਜਾਂਦੇ ਕੋਈ ਨਹੀਂ।
ਆ ਦੋਸਤੋ ਚੈੱਕ ਕਰੋ ਤੁਸੀਂ, ਬਹੁਤ ਸ਼ਾਨਦਾਰ ਆਰਡਰ ਲੱਗਾ। ਤੇ ਥਣ ਦੀ ਗੱਲ ਨਾ, ਕਰਮਾਂ ਵਾਲੀ ਦੇ ਥੱਲੇ ਬਹੁਤ ਸੋਹਣਾ ਥਣ ਆ, ਉਲਟ ਬਹਿਣੀ ਵਾਲਾ। ਡੱਕ ਲਾ, ਡੱਕ ਲਾ, ਡੱਕ ਲਾ, ਮੈਂ ਥਣ ਵਿਖਾਉਣਾ, ਡੱਕ। ਥਣ ਵੇਖੋ ਦੋਸਤੋ, ਬਹੁਤ ਸੋਹਣਾ ਥਣ ਲੱਗਾ ਝੋਟੀ, ਬੇਕਮਾਲ। ਤੇ ਸਿੰਗ ਤੁਹਾਨੂੰ ਆਖਿਆ ਰੁਪਈਆ ਨਹੀਂ ਲੰਘਦਾ, ਫੇਸ ਕੁਆਲਿਟੀ ਬਹੁਤ ਸੋਹਣੀ। ਤੇ ਇਹਦੀ ਵੀ ਵੀਰ ਨਾਲ ਕਰਦੇ ਗੱਲ। ਕਿੰਨਵੇਂ ਸੂਆ ਵੀਰ ਜੀ ਉਹ?
ਉਹ ਚੌਗੀ ਹੈ ਜੀ ਕੱਟੀ, ਉਹ ਵੀ ਉਹ ਚੌਥਾ ਦਿਨ ਆ ਸੂਈ ਨੂੰ।
ਚੌਥਾ ਦਿਨ ਬੋਲੇ ਜੋ ਵੀ।
ਹਾਂ ਜੀ, ਦਸ ਕਿਲੋ।
ਕਿੰਨਾ ਬੋਲਾ ਉਹਦੇ ਥੱਲੇ? ਦਸ ਕਿਲੋ। ਤੇ ਉਹਦਾ ਫੋਨ ਤੇ ਹੀ ਨੰਬਰ ਦੱਸ ਦਿਓ ਜੀ।
ਹਾਂ ਜੀ, ਮੁੱਲ ਫੋਨ ਨੜਿਨਵੇਂ ਇੱਕ ਪੰਜਾਹ ਬਹੱਤਰ ਛੇ ਪਚਾਸੀ।
ਠੀਕ ਹੈ ਜੀ। ਆ ਮੋਹਰਾ ਨਸਲ ਦੀ ਵੀਰ ਉਹਨਾਂ ਕੋਲ ਇੱਕ ਝੋਟੀ ਹੋਰ ਆ, ਉਹਦੇ ਨਾਲੋਂ ਥੋੜਾ ਛੋਟਾ ਕੱਦ, ਫੇਸ ਕੁਆਲਿਟੀ ਬਹੁਤ ਸੋਹਣੀ। ਤੇ ਪਿੱਠ ਪੁੜਾ ਦੋਸਤੋ ਵੇਖ ਸਕਦੇ ਤੁਸੀਂ, ਬਹੁਤ ਸ਼ਾਨਦਾਰ ਪਿੱਠ ਪੁੜਾ, ਬਹੁਤ ਸੋਹਣੀ ਝੋਟੀ ਬਣੀ ਹੈ। ਜਿਹੜਾ ਡੰਗਰ ਸੋਹਣਾ ਬਣਿਆ, ਅੱਖਾਂ ਨਿੱਕੀ ਵੱਖੀ ਦੀ ਝੋਟੀ, ਵੀ ਸ਼ੇਪ ਦੀ ਝੋਟੀ ਆ ਤੇ ਪਤਲਾ ਸਿੰਗ ਤੇ ਪਤਲੀ ਅੱਖ ਵੀ ਬਲੈਕ ਆ ਤੇ ਜੈਡ ਬਲੈਕ ਆ, ਪੂਛ ਥੋੜੀ ਜਿਹੀ ਸਫੇਦ ਤੋਂ। ਤੇ ਥਾਣਾ ਜਿਹੜੇ ਤੁਹਾਨੂੰ ਬਹਿਣੀ ਵਾਲੇ ਪਾਸੋਂ ਦੋਸਤੋ, ਟੱਕੀ ਮੜਾ ਵੀਰ ਆ ਵੀ। ਤੇ ਥਣ ਵੇਖੋ ਦੋਸਤੋ, ਬਹੁਤ ਸੋਹਣਾ ਥਣ ਲੱਗਾ, ਤੁਸੀਂ ਵੇਖ ਸਕਦੇ ਜੋ। ਤੇ ਬਹੁਤ ਸੋਹਣੀ ਫੇਸ ਕੁਆਲਿਟੀ। ਵੀਰ ਉਹਨਾਂ ਨਾਲ ਕਰਦੇ ਗੱਲ ਇਹਦੇ ਵੀਰ ਬਾਰੇ ਵੀ, ਵੀ ਕਿੰਨਵਾਂ ਸੂਆ ਹੈ, ਕੀ ਚੱਕਰ ਹੈ। ਤੇ ਵੀਰ ਜੀ ਇਹ ਕਿੰਨਵਾਂ ਸੂਆ ਹੈ?
ਇਹ ਪਲੂਣ ਆਈ ਚੌਗੀ ਆ ਮੂੰਹੋਂ, ਮਗਰ ਕੱਟੀ ਆ।
ਮੂੰਹੋਂ ਚੌਗੀ ਹੈ।
ਹਾਂ ਜੀ, ਮਗਰ ਕੱਟੀ ਆ ਜੀ।
ਮਗਰ ਕੀ ਇਹਦੇ? ਠੀਕ। ਕਿੰਨੇ ਦਿਨਾਂ ਦੀ ਸੂਈ ਹੈ?
ਇਹ ਹੈਗੀ ਦਸ ਬਾਰਾਂ ਦਿਨ, ਦੁੱਧ ਤੇਰਾਂ ਕਿਲੋ ਐ ਸਹੀ ਹੈ।
ਕਿੰਨਾ ਦੁੱਧ ਤਿਆਰ ਹੈ ਜੀ? ਅੱਛਾ, ਤੇ ਕੀ ਡਿਮਾਂਡ ਇਹਦਾ ਨੰਬਰ ਦੱਸ ਦਿਓ ਮਾੜਾ ਜਿਹਾ
ਨੜਿਨਵੇਂ ਇੱਕ ਪੰਜਾਹ ਵੀਰ ਬਹੱਤਰ ਛੇ ਪਚਾਸੀ, ਨੜਿਨਵੇਂ ਇੱਕ ਪੰਜਾਹ ਬਹੱਤਰ ਛੇ ਪਚਾਸੀ।
ਫਿਰ ਦੱਸੀ।
ਆ ਬੱਚੇ ਛਿੱਕ ਵੀ ਲਾਓ ਯਾਰ ਤੈਨੂੰ ਮੈਂ ਕੱਲੀ ਬਣਾ ਕੇ ਚਾਰੇ ਮਈਆਂ ਦੀ।
ਠੀਕ ਠੀਕ। ਆ ਮੋਹਰਾ ਨਸਲ ਦੀ ਦੋਸਤੋ ਝੋਟੀ ਆ, ਬਹੁਤ ਸ਼ਾਨਦਾਰ।
ਇਹ ਵੀ ਚੌਕੀ ਆ ਕੱਟੀ, ਛਿੱਗ ਚੱਕਦੀ ਆ ਦੂਜਾ ਸੂ।
ਕੱਦ ਕਾਠ ਵੀਰ ਦਾ ਛੇ ਫੁੱਟ ਤੋਂ ਥੋੜਾ ਹੀ ਘੱਟ ਹੋਣਾ ਤੇ ਓਡਾ ਹੀ ਝੋਟੀ ਦਾ। ਤੇ ਪਿੱਠ ਪੋੜਾ ਵੇਖੋ ਕਿੰਨਾ ਸੋਹਣਾ, ਪਤਲੇ ਚੰਮ ਦੀ ਤੇ ਵੀ ਸ਼ੇਪ ਦੇ ਵਿੱਚ ਝੋਟੀ ਆ, ਬਹੁਤ ਸੋਹਣੀ ਤੇ ਨਿੱਕੀ ਵੱਖੀ ਦੀ। ਲੈ ਬਾਈ, ਨਿੱਕੀ ਵੱਖੀ ਦੀ ਫੇਸ ਕੁਆਲਿਟੀ ਚੈੱਕ ਕਰੋ ਦੋਸਤੋ, ਬਹੁਤ ਸੋਹਣੀ ਫੇਸ ਕੁਆਲਿਟੀ ਹੈ। ਤੇ ਛੋਟੀ ਵੱਖੀ, ਪਿੱਛਾ ਚੌੜਾ, ਅੱਗੋਂ ਪਤਲੀ ਤੇ ਹਵਾਨਾ ਚੈੱਕ ਕਰੋ ਦੋਸਤੋ। ਮਹਾਰਾਜ ਨੇ ਬਹੁਤ ਸੋਹਣਾ ਹਵਾਨਾ ਲਾਇਆ, ਜਿਹੜਾ ਵੀਰ ਲਵੇ ਲੈਣੀ ਆ ਕਰੇ, ਇਹਨਾਂ ਨੂੰ ਵਾਧੇ ਵੰਡੀ ਹੋਵੇ ਤੇ ਗਾਂ ਵੀ।
ਦੇਖ ਕੁਆਲਿਟੀ।
ਥਣ ਕੁਆਲਿਟੀ ਵੇਖੋ ਦੋਸਤੋ, ਬਹੁਤ ਸ਼ਾਨਦਾਰ। ਤੇ ਇਹ ਕਿੱਦਾਂ ਵੀਰ ਜੀ, ਕਿੰਨਵਾਂ ਸੂਆ ਜੀ?
ਇਹ ਵੀ ਪੰਦਰਾਂ ਕਿਲੋ ਦੁੱਧ ਦੀ ਓਟ, ਦੂਜਾ ਸੂਆ।
ਪੰਦਰਾਂ ਕਿਲੋ ਦੋ ਦੂਜਾ ਸੂਆ, ਫੁੱਲ ਗਾਰੰਟੀ ਨਾਲ।
ਹਾਂ, ਐਨ ਗਾਰੰਟੀ ਅਸਲ, ਕੱਟੀ ਮਗਰ ਫੁੱਲ ਜੀ ਫੁੱਲ।
ਠੀਕ ਹੈ, ਤੇ ਇਹਦੀ ਵੀ ਡਿਮਾਂਡ ਫੋਨ ਤੇ ਹੋਊਗੀ, ਨੰਬਰ ਦੱਸ ਦਿਓ।
ਇਹਦੀ ਵੀ ਫੋਨ ਤੇ ਨੜਿਨਵੇਂ ਇੱਕ ਪੰਜਾਹ ਜੀ ਬਹੱਤਰ ਛੇ ਸੌ ਪਚਾਸੀ।
ਠੀਕ ਹੈ ਜੀ। ਲਓ ਵੀਰ ਜੀ, ਮੰਡੀ ਦੇ ਵਿੱਚ ਨਗੀਨਾ ਅਜੇ ਤੱਕ ਦਾ ਦਿਸਿਆ ਨੀਲੀ ਰਾਵੀ ਦਾ ਪਹਿਲਾ।
ਬਹੁਤ ਸੋਹਣੀ ਸਿੰਗ ਪਤਲਾ, ਪਤਲੀ ਫੇਸ ਕੁਆਲਿਟੀ ਤੇ ਅੱਖਾਂ ਵੇਖ ਲਓ, ਬੱਲੀ ਮੱਥੇ ਤੋਂ, ਨੱਕ ਤੇ ਵੀ ਨਿਸ਼ਾਨੀ ਤੇ ਚਾਰੇ ਖੁਰ ਧੋਤੇ, ਪੂਛ ਹਵਾਨੇ ਤੇ ਵੀ ਨਿਸ਼ਾਨੀ, ਯਾਨੀ ਕਿ ਸਾਰੀਆਂ ਗੱਲਾਂ ਸਪੂਨ। ਤੇ ਜੇ ਤੁਸੀਂ ਕੁਆਲਿਟੀ ਦੀ ਗੱਲ ਕਰੋ, ਫੁੱਲ ਪਿੱਚ ਪੋੜਾ ਪੂਰਾ ਚੌੜਾ। ਡੱਕੀ ਵੀਰ ਇੱਕ ਮਿੰਟ, ਡੱਕੀ ਡੱਕੀ ਡੱਕੀ। ਪਿੱਠ ਪੋੜਾ ਦੋਸਤੋ ਵੇਖ ਸਕਦੇ ਤੁਸੀਂ, ਬਹੁਤ ਸ਼ਾਨਦਾਰ ਪਤਲੇ ਚੰਮ ਦੀ ਵੀ ਸ਼ੇਪ ਦੇ ਵਿੱਚ ਝੋਟੀ ਆ, ਨਿੱਕੀ ਵੱਖੀ ਵਾਲੀ। ਤੇ ਅਡਰ ਕੁਆਲਿਟੀ ਦੋਸਤੋ ਗਾਵਾਂ ਵਰਗੀ ਲੱਗੀ ਇਹਨੂੰ ਮਾਲਕ ਸੱਚੇ ਪਾਤਸ਼ਾਹ ਨੇ। ਤੇ ਪਤਲਾ ਚੰਮ ਆ, ਨਾੜਾਂ ਦੀ ਦੀਆਂ ਵੇਖ ਤੇ ਥਣ ਵੇਖ ਸਕਦੇ ਤੁਸੀਂ, ਥਣ ਕਿੰਨਾ ਸੋਹਣਾ ਹੈ, ਡੱਬ ਬਹਾਨੇ ਦੇ।
ਮੂੰਹੋਂ ਵੀ ਚੌਕੀ ਆ ਲੈ ਦਿਖਾਈ, ਮੂੰਹੋਂ ਚੌਕੀ ਆ। ਲੈ
ਤੇ ਮੂੰਹ ਵੀ ਦੋਸਤੋ ਚੌਗੀ ਜੋ ਵੇਖ ਸਕਦੇ ਜੋ, ਮੂੰਹ ਵੀ ਚੌਗੀ। ਸਿੰਗ ਬਹੁਤਾ ਰੁਪਈਏ ਵਾਲਾ ਸਿੰਗ ਆ, ਪਤਲੇ ਚੰਮ ਦੀ ਝੋਟੀ, ਬਹੁਤ ਸਾਫ ਸੁਥਰੀ।
ਕੱਢ ਦੋ ਮਈਆਂ ਬਾਹਰ।
ਬਾਕੀ ਵੀਰ ਉਹਨਾਂ ਨਾਲ ਕਰਦੇ ਗੱਲ, ਕਿੰਨਵਾਂ ਸੂਆ, ਕਿੰਨਾ ਦੁੱਧ ਆ ਤੇ ਕੀ ਰਿਕਾਰਡ ਆ। ਅਡਰ ਕੁਆਲਿਟੀ ਵੇਖੋ, ਗਾਵਾਂ ਵਰਗਾ ਹੈ ਤੇ ਥਣ ਬਹੁਤ ਸੋਹਣਾ ਲੱਗਾ ਜੀ। ਵੇਖੋ ਥਣ, ਕਿਉਂ ਪਿੰਡਾ ਵੀ ਵੀ ਸ਼ੇਪ ਸਿੱਧੀ ਬਿਲਕੁਲ ਸਟੇਟ ਝੋਟੀ ਆ। ਪਿੱਠ ਪੁੜਾ ਬਹੁਤ ਚੌੜਾ, ਪਤਲੇ ਚੰਮ ਦੀ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਵੀਰ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ।
ਕਿੰਨਵਾਂ ਸੂਆ ਵੀਰ ਜੀ?
ਦੂਜਾ ਸੂਆ, ਚਾਰ ਦੰਦ ਆਈ ਮੂੰਹੋਂ।
ਚਾਰ ਦੰਦ, ਦੂਜੇ ਦਾ ਸੂਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਚੌਥਾ ਦਿਨ ਆ, ਰੀਜਨਲ ਬੋਲਾ ਬੂਲਾ ਸਾਫ਼ ਹੋ ਕੇ ਆਈ ਹੈ ਜੀ।
ਜਾਣੀ ਕਿ ਅਜੇ ਤਾਂ ਬੋਲੇ ਜੀ ਚੱਲ ਰਹੀ ਆ।
ਕੋਈ ਬਾਜ਼ਾਰ ਨਹੀਂ ਵੀਰ, ਕੱਲ ਬਾਰਾਂ ਵਜੇ ਦੀ ਤੇ ਜਮਾ ਸਾਫ਼ ਆ। ਹੂੰ
ਅੱਛਾ, ਅਬ ਮਜ਼ਾ ਹੈ ਤਾਂ ਚੌਹਾਂ ਦਿਨਾਂ ਹੀ ਬੋਲੇ ਚ ਹੀ ਆ।
ਬੌਲੇ ਚ ਆਈ।
ਬੋਲਾ ਕਿੰਨਾ ਹੈ?
ਬੌਲਾ ਆਪਾਂ ਦਸ ਕਿਲੋ ਹੁਣ ਹੋਊਗਾ, ਆਪਾਂ ਪੰਦਰਾਂ ਕਿਲੋ ਦੁੱਧ ਦੀ ਓਟ ਲੈ ਲਾਂਗੇ ਜੀ ਇਹਦੀ।
ਦੁੱਧ ਪੰਦਰਾਂ ਕਿਲੋ।
ਹੂੰ ਮੌਕੇ ਤੇ ਕਰਾਂਗੇ ਵੀਰ।
ਤੇ ਡਿਮਾਂਡ ਮੌਕੇ ਤੇ ਨੰਬਰ ਦੱਸੋ।
ਹਾਂ ਜੀ, ਨੜਿਨਵੇਂ ਇੱਕ ਪੰਜਾਹ ਬਹੱਤਰ ਛੇ ਪਚਾਸੀ।
ਹਾਂਜੀ, ਠੀਕ।
ਆ ਵੀ ਤੋਰੀ।
ਮੰਡੀ 'ਚ ਦੋਸਤੋ ਡੰਗਰਾਂ ਸ਼ਿੰਗਾਰਨ ਵਾਸਤੇ ਵੀ ਜਿਹੜੀ ਵੀ ਚੀਜ਼ ਲੈਣੀ ਹਰ ਕੋਈ ਮਿਲਦੀ ਇੱਥੇ। ਬਹੁਤ ਸ਼ਾਨਦਾਰ ਦੁਕਾਨਾਂ ਨੇ, ਬਹੁਤ ਸੋਹਣੀਆਂ ਸੋਹਣੀਆਂ। ਕੁਝ ਉਹ ਪਰਲੇ ਬੰਨੇ ਆ, ਉਹ ਵੀ ਤੁਹਾਨੂੰ ਵਿਖਾਵਾਂ। ਨਹੀਂ ਨਹੀਂ, ਐਨੂੰ ਇਧਰੋਂ ਧੁੱਪ ਆ ਨਾ, ਐਨੂੰ ਲਿਸ਼ਕਣੀ ਮੱਝ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਆ ਝੋਟੀ, ਕੱਦ ਕਾਠ ਸ਼ਾਨਦਾਰ ਤੇ ਚੰਮ ਪਤਲਾ ਤੇ ਨਾੜ ਦੀਦੀ ਆ ਹਰ ਪਾਸਿਓਂ, ਕਿਸੇ ਇੱਕ ਪਾਸਿਓਂ ਨਹੀਂ ਦੀਦੀ। ਡੱਕੀ ਬਾਈ, ਡੱਕੀ ਨਾਲ ਹੋ ਜਾ, ਨਾਲ ਹੋ ਜਾ ਗੱਡ। ਆਰਡਰ ਕੁਆਲਿਟੀ ਦੇਖੋ ਤੇ ਵੀਰ ਨੇ ਮੱਝ ਸਾਂਭੀ ਐ, ਵੀਰ ਦੀ ਮੱਝ ਆ, ਗਾਵਾਂ ਵਰਗੀ ਆਰਡਰ ਕੁਆਲਿਟੀ ਆ। ਲੈ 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 ਮੋੜ ਲੈ, ਲਿਬੜ ਜੂਗੀ। ਥੋੜਾ ਜਿਹਾ ਸਿੰਗ ਖੁੱਲਾ, ਬਾਕੀ ਫੇਸ ਕੁਆਲਿਟੀ ਵੀ ਸ਼ਾਨਦਾਰ ਆ ਤੇ ਚੰਮ ਇੰਨਾ ਕੁ ਪਤਲਾ ਵੀ ਨਾੜ ਹਰ ਕੋਈ ਦੀਦੀ ਜੋ। ਡਾਕੇ ਤੁਹਾਨੂੰ ਜਿਹੜਾ ਆਰਡਰ ਕੁਆਲਿਟੀ ਉਹ ਵੀ ਰੀਝ ਨਾਲ ਵਿਖਾਉਣੇ ਤਸੱਲੀ ਨਾਲ। ਇੱਕ ਨਾ ਚਿੱਕੜ ਵਾਲਾ ਇੱਥੇ ਤੇ ਤਾਂ ਕਰਕੇ ਖਾਈ ਹੋਈ ਆ। ਪਹਿਲੋਂ ਤਾਂ ਕਰਮ ਵਾਲੀ ਦਾ ਆਰਡਰ ਚੈੱਕ ਕਰੋ, ਆਰਡਰ ਕੁਆਲਿਟੀ ਵੇਖੋ, ਅੱਧਾ ਫੁੱਟ ਪਿਛਾਂਹ ਨੂੰ ਤੇ ਨਾੜਾਂ ਤੁਹਾਨੂੰ ਇਸ ਤਰ੍ਹਾਂ ਹੀ ਦੀਦੀਆਂ, ਠੀਕ ਆ। ਤੇ ਬਹਿਣੀ ਵਾਲੇ ਪਾਸੋਂ ਦੋਸਤੋ ਥਣ ਚੈੱਕ ਕਰ ਸਕਦੇ, ਮੁੱਠੀ ਵਾਲਾ ਥਣ, ਬੈਕ ਸਾਈਡ ਤੋਂ ਵੀ ਥਣ ਵੇਖੋ, ਬਹੁਤ ਸੋਹਣੀ ਝੋਟੀ। ਤੇ ਕਰਦੇ ਆ ਵੀਰ ਉਹਨਾਂ ਨਾਲ ਗੱਲ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਵਧੀਆ ਜੀ।
ਸੂਈ ਆ ਜੀ?
ਹਾਂਜੀ ਵੀਰ, ਇਹ ਪੰਜਵਾਂ ਦਿਨ ਵੀਰ ਅੱਜ।
ਕਿੰਨੇ ਦਿਨਾਂ ਦੀ? ਬੋਲੇ ਦੇ ਜਾਣੇ।
ਹਾਂਜੀ ਭਾਜੀ।
ਕਿੰਨਾ ਜੀ?
ਹੋਣਾ ਕੋਈ ਗਿਆਰਾਂ ਕਿਲੋ ਜੀ।
ਗਿਆਰਾਂ ਕਿਲੋ।
ਹਾਂਜੀ, ਇਹਨੇ ਸੋਲਾਂ ਪਲੱਸ ਕਰਿਆ ਜੀ ਪਿਛਲੇ ਸੂਏ ਜੀ।
ਕਿੰਨਾ ਦੁੱਧ ਕਰ ਜੂਗੀ? ਆਹ ਵੇਖੋ ਦੋਸਤੋ, ਮੁੱਠੀ ਭਰੀ ਦੀ ਆ, ਪਲੱਸ ਜਾਊ ਸੋਲਾਂ ਤੋਂ, ਮੌਸਮ ਵੀ ਬਦਲ ਜਾਣਾ ਗਾੜੀ।
ਸੋਲਾਂ ਤੋਂ ਪਲੱਸ ਜਾਊਗਾ।
ਤੇ ਕੀ ਡਿਮਾਂਡ ਕਰਦੇ ਹੋ?
ਬਿਲਕੁਲ ਜੀ, ਬਿਲਕੁਲ।
ਦੇਣ ਲੈਣ ਵਾਲੀ ਹੋਵੇ।
ਦੇਣ ਲੈਣ ਇੱਕ ਤੀਹ ਨੂੰ ਦੇ ਦਾਂਗੇ ਜੀ।
ਇੱਕ ਤੀਹ ਨੰਬਰ ਦਾ ਦਿਓ।
ਹਾਂਜੀ ਵੀਰ ਜੀ। ਸਤਾਨਵੇਂ ਸੱਤ ਚੁਰਾਨਵੇਂ ਜੀ, ਦਸ ਚਾਰ ਸੌ ਇੱਕ।
ਠੀਕ ਹੈ, ਇਹਨੂੰ ਤੋੜਦੇ। ਲਓ ਵੀਰ ਹੋਣਾ ਕੋਲ ਮੋਹਰਾ ਨਸਲ ਦੀ ਝੋਟੀ ਬਹੁਤ ਸ਼ਾਨਦਾਰ। ਦੋਸਤੋ, ਕੱਦ ਕਾਠ ਵੇਖ ਸਕਦੇ ਹੋ, ਪਿੱਠ ਪੁੜਾ ਵੇਖ ਸਕਦੇ ਹੋ ਤੁਸੀਂ। ਚੰਗੇ ਵੱਡੇ ਪਿੱਠ ਪੁੜੇ ਦੀ ਮਾਲਕ ਆ ਤੇ ਚੰਗੇ ਅਡਰ ਕੁਆਲਿਟੀ ਦੀ ਮਾਲਕ ਆ। ਡੱਕੀ ਵੀਰ ਮੜਾ ਮੜਾ ਜਿਹਾ ਡੱਕ ਦੇਖ ਲੋ ਜੂ ਕਰਮਾਂ ਦੀ। ਆ ਵੇਖ ਸਕਦੇ ਹੋ ਦੋਸਤੋ, ਅਡਰ ਕੁਆਲਿਟੀ ਬਹੁਤ ਸ਼ਾਨਦਾਰ, ਫੇਸ ਕੁਆਲਿਟੀ ਵੇਖੋ। ਲੈ ਬਾਈ, ਬਹੁਤ ਸ਼ਾਨਦਾਰ ਝੋਟੀ ਆ, ਕਿਸੇ ਗੱਲੋਂ ਨਹੀਂ ਕੁਛ। ਐ ਵੀ ਸ਼ੇਪ ਦੇ ਵਿੱਚ ਐ, ਸਿੱਧਾ ਲੱਕ, ਕਿਤੇ ਵਿੱਚ ਕੁੱਬ ਨਹੀਂ ਹੈਗਾ। ਜਿਹੜੇ ਥਾਣਾ ਤੁਹਾਨੂੰ ਬਹਿਣੀ ਵਾਲੇ ਪਾਸੋਂ ਦੋਸਤੋ, ਉਲਟ ਬਹਿਣੀ ਵਾਲੇ ਪਾਸੋਂ ਤੁਹਾਨੂੰ ਵਿਖਾਉਣੇ ਆ। ਬਹੁਤ ਸੋਹਣਾ ਥਣ ਲੱਗਾ ਝੋਟੀ ਦਾ, ਦੇਖ ਸਕਦੇ ਹੋ ਤੁਸੀਂ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਕਿੰਨਵਾਂ ਸੂਆ ਵੀਰ ਜੀ?
ਇਹ ਪਲੂਣ ਹੈ ਜੀ।
ਭਲੂਣ ਆ ਜੀ। ਕਿੰਨੇ ਦਿਨ ਹੋ ਗਏ ਸੂਈ?
ਸੂਈ ਨੂੰ ਅੱਜ ਪੰਜਵਾਂ ਛੇਵਾਂ ਦਿਨ ਹੈ ਜੀ।
ਪੰਜਵੇਂ ਛੇਵਾਂ ਦਿਨ, ਜਾਣੀ ਬੋਲੇ ਤੋਂ ਆ ਗਈ ਬਾਹਰ।
ਹਾਂਜੀ ਹਾਂਜੀ।
ਕਿੰਨਾ ਬੋਲਾ ਦੁੱਧ ਤਿਆਰ ਆ?
ਚੌਦਾਂ ਕਿਲੋ ਹੋਊਗਾ ਜੀ।
ਐ ਮਿਣਵਾ ਕੰਡੇ।
ਬਿਲਕੁਲ ਜੀ।
ਕੀ ਡਿਮਾਂਡ ਕਰਦੇ ਹੋ?
ਡਿਮਾਂਡ ਇਹਦਾ ਫੋਨ ਤੇ ਕਰਾਂਗੇ ਜੀ।
ਫੋਨ ਤੇ ਨੰਬਰ ਦਾ।
ਚੁਰਾਨਵੇਂ ਇੱਕ ਅਠੱਤਰ ਜੀ, ਜ਼ੀਰੋ ਸਤਾਹਠ ਚੌਦਾਂ ਜੀ।
ਹਾਂਜੀ, ਠੀਕ ਹੈ ਜੀ। ਲਓ ਬਾਈ, ਮੋਹਰਾ ਨਸਲ ਦੇ ਵਿੱਚ ਪਹਿਲਾਂ ਫੇਸ ਕੁਆਲਿਟੀ ਚੈੱਕ ਕਰੋ ਝੋਟੀ ਦੀ ਤੁਸੀਂ, ਦੁੱਖ ਟੁੱਟ ਜਾਂਦਾ ਫੇਸ ਕੁਆਲਿਟੀ ਵੇਖ ਕੇ ਜਾਂਦੇ ਫਿਰ ਜਾਂ। ਤੇ ਕੱਦ ਕਾਠ ਬਹੁਤ ਸੋਹਣਾ ਝੋਟੀ ਦਾ, ਮੂੰਹ ਅਜੇ ਮੈਨੂੰ ਲੱਗਦਾ ਦੁੱਗੀ। ਤੇ ਪਿੱਠ ਪੂੜਾ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਸ਼ਾਨਦਾਰ ਪਿੱਠ ਪੂੜਾ ਹੈ ਤੇ ਚੰਗੀ ਹਾਈਟ ਆ। ਲਾਇਆ ਫੇਸ ਕੁਆਲਿਟੀ ਦੋਸਤੋ ਫੇਰ ਤੁਹਾਨੂੰ ਵਿਖਾਉਣੇ ਆ, ਚੈੱਕ ਕਰੋ, ਬਹੁਤ ਸੋਹਣੀ ਫੇਸ ਕੁਆਲਿਟੀ। ਤੇ ਥਣ ਵੀ ਕਾਫੀ ਵਿਰਲ ਤੇ ਆ, ਸਪੇਸ ਤੇ ਆ। ਤੇ ਬਹਿਣੀ ਵਾਲੇ ਪਾਸੋਂ ਤੁਹਾਨੂੰ ਥਣ ਵੀ ਵਿਖਾਉਣੇ ਆ। ਆ ਬਹਿਣੀ ਵਾਲੇ ਪਾਸੋਂ ਦੋਸਤੋ ਥਣ ਚੈੱਕ ਕਰੋ ਤੇ ਬੈਕ ਸਾਈਡ ਤੋਂ ਚੱਡਾ ਚੈੱਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਜੀ?
ਠੀਕ ਆ ਜੀ। ਹਾਂਜੀ ਹਾਂਜੀ।
ਕਿੰਨਵਾਂ ਸੂਆ ਜੀ?
ਭਲੂਣਾ ਜੀ, ਪਹਿਲਾ ਪਹਿਲਾ ਸੂਆ ਜੀ।
ਭਲੂਣ। ਕਿੰਨੇ ਦਿਨ ਹੋ ਗਏ ਆ?
ਕੋਈ ਨਾ, ਚੌਥਾ ਦੇਣਾ ਜੀ।
ਬੋਲੇ ਜਿਹਾ ਜੀ। ਕਿੰਨਾ ਬੋਲਾ ਜਿਹੜਾ ਆਪਾਂ ਚਵਾ ਸਕਦੇ ਹਾਂ?
ਹਾਂਜੀ ਹਾਂਜੀ। ਇਸ ਟਾਈਮ ਗਿਆਰਾਂ ਕਿਲੋ ਤਿਆਰ ਹੈ। ਹਾਂਜੀ ਹਾਂਜੀ।
ਕੀ ਡਿਮਾਂਡ ਕਰਦੇ ਹੋ?
ਡਿਮਾਂਡ ਦਾ ਡੇਢ ਲੱਖ ਮੰਗਦੇ।
ਦੇਣ ਲੈਣ?
ਦੇਣ ਲੈਣ ਦੇ ਦਾਂਗੇ ਜੀ ਇੱਕ ਪੈਂਤੀ ਦੀ।
ਮੋਬਾਈਲ ਨੰਬਰ ਦੱਸ ਦਿਓ।
ਮੈਨੂੰ ਸੱਤਰ ਅੱਠ ਤਿਹੱਤਰ ਜੀ, ਵੀਹ ਚਾਰ ਸੌ ਦੋ ਜੀ।
ਹਾਂਜੀ, ਠੀਕ ਹੈ।
ਲਓ ਦੋਸਤੋ, ਇਹਨੂੰ ਸਾਡੇ ਵਾਲੇ ਪਾਸੇ ਦਾ ਉਧਰ ਤਰਨਤਾਰਨ ਲੋਹੀ ਮੱਝ ਆਖ ਦਿੰਦੇ ਆ। ਆਮ ਲੋਕੀ ਬੜੀ ਜਿੰਦੇ ਚੰਗੀ ਵੀ ਬਹੁਤ ਚੰਗੀ ਹੁੰਦੀ ਵਾਕਈ। ਤੇ ਆਰਡਰ ਕੁਆਲਿਟੀ ਚੈੱਕ ਕਰੋ ਤੁਸੀਂ, ਦੇਖ ਸਕਦੇ ਤੁਸੀਂ। ਪਿੱਠ ਪੂੜਾ ਵੀ ਬਹੁਤ ਸੋਹਣਾ, ਲੈਂਥ ਵੀ ਚੰਗੀ, ਹਾਈਟ ਵੀ ਚੰਗੀ ਆ। ਤੇ ਜਿਹੜੇ ਵੀਰ ਨੇ ਫੜੀ ਆ ਉਹਦਾ ਛੇ ਫੁੱਟ ਦਾ ਕੱਦ ਆ, ਉਹਦੇ ਕੱਦ ਨਾਲ ਵੇਖ ਲਓ। ਲਾਇਓ ਵੀਰ ਜੀ, ਬਹੁਤ ਸੋਹਣੀ ਤੇ ਫੇਸ ਕੁਆਲਿਟੀ ਵੀ ਬਹੁਤ ਸੋਹਣੀ ਆ। ਪਤਲਾ ਸਿੰਗ ਆ, ਪਤਲੀ ਫੇਸ ਕੁਆਲਿਟੀ, ਬਲੈਕ ਆ। ਲੋਹੀ ਦੇ ਵਿੱਚ ਹਾਜ ਮਾਰਦੀ ਹੈਗਾ। ਇੱਥੇ ਬੱਚਿਆਂ ਬੱਚਿਆਂ ਦਾ ਥੋੜਾ ਜਿਹਾ ਕਰਦੇ ਡੰਗਰ, ਤੁਹਾਨੂੰ ਪਤਾ ਘਰੇ ਉਤਰਾ ਛੱਡੀਏ ਤੇ ਤਾਂ ਕਰਦੇ ਰਹਿੰਦੇ, ਫਿਰ ਮੰਡੀ ਜਾਣ ਕੇ ਦਾ ਡੰਗਰ ਥੋੜਾ ਜਿਹਾ ਖਿੱਚ ਤੂ ਤਾਂ ਕਰਦਾ ਹੀ ਆ, ਬਾਕੀ ਭਲੀ ਮਾਨਸੀ ਆ। ਤੇ ਬਹਿਣੀ ਵਾਲੇ ਪਾਸੋਂ ਥਣ ਵੇਖ ਸਕਦੇ ਦੋਸਤੋ, ਕਿਉਂ ਥਣ ਜ਼ਰੂਰੀ ਆ। ਤੇ ਬੈਕ ਸਾਈਡ ਤੋਂ ਵੇਖੋ, ਠੰਡੀ ਸੀਲ ਜੋ ਆ। ਮੈਂ ਪੂਛ ਫੜ ਕੇ ਤੁਹਾਨੂੰ ਥਣ ਵਿਖਾਉਂਦਾ। ਤੇ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਇਹ ਕਿੰਨਵਾਂ ਸੂਆ ਵੀਰ ਜੀ?
ਇਹਦਾ ਦੂਜਾ ਜੀ।
ਕਿੰਨੇ ਦਿਨਾਂ ਦਾ?
ਇਹ ਤਾਂ ਪਰਸੋਂ ਦੀ ਸੂਈ ਹੈ ਜੀ।
ਪਰਸੋਂ ਬੋਲੇ ਜਿਹਾ ਜੀ।
ਨਾੜੂਆ ਨਾਲ ਬੌਲੇ ਜੀ।
ਕਿੰਨਾ ਬੋਲਾ ਜੀ?
ਬੌਲਾ ਹੋਊਗਾ ਜੀ ਦਸ ਕਿਲੋ।
ਅੱਛਾ, ਦਸ ਕਿਲੋ, ਠੀਕ ਹੈ।
ਆਪ।
ਤੇ ਕੀ ਡਿਮਾਂਡ ਕਰਦੇ ਦੀ?
ਇਹਦੀ ਇੱਕ ਵੀਹ ਹੈ ਜੀ।
ਇੱਕ ਵੀ ਨੰਬਰ ਦਾ।
ਉਹੀ ਹੈ ਜੀ, ਅਠਾਨਵੇਂ ਪੰਜ ਸੌ ਛਪੰਜਾ ਉਨਤਾਲੀ ਜ਼ੀਰੋ ਅੱਸੀ।
ਠੀਕ, ਉਹ ਫਿਰ।